ਹਾਂਜੀ ਪਿਆਰੇ ਬੱਚੋ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ ਤੁਹਾਡੀ ਛੇਵੀਂ ਕਲਾਸ ਦੀ ਜਿਹੜੀ ਮੈਥ ਦੀ ਬੁੱਕ ਹੈ, ਉਹਦੇ ਵਿੱਚੋਂ ਪੇਜ ਨੰਬਰ ਪੱਚੀ 'ਤੇ ਐਕਸਰਸਾਈਜ਼ ਨੰਬਰ ਇੱਕ ਪੁਆਇੰਟ ਚਾਰ ਕਰਨ ਜਾ ਰਹੇ ਹਾਂ। ਪੰਜ ਇੱਕ ਪੁਆਇੰਟ ਜਿਹੜੀ ਚਾਰ ਅਭਿਆਸ ਹੈ, ਇਹ ਪੰਜਾਬੀ ਮੀਡੀਅਮ ਦੇ ਵਿੱਚ ਚੌਵੀ ਨੰਬਰ ਪੇਜ 'ਤੇ ਹੈ ਔਰ ਇੰਗਲਿਸ਼ ਮੀਡੀਅਮ ਦੇ ਵਿੱਚ ਪੱਚੀ ਨੰਬਰ ਪੇਜ 'ਤੇ ਹੈ। ਮੈਂ ਦੋਨੋਂ ਮੀਡੀਅਮ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਪਹਿਲਾਂ ਵੀ ਜਿਹੜਾ ਹੈਗਾ ਸਮਝਾਉਂਦੀ ਹੁੰਦੀ ਹਾਂ, ਅੱਜ ਵੀ ਤੁਹਾਨੂੰ ਦੋਨੋਂ ਮੀਡੀਅਮ ਦੇ ਵਿੱਚ ਇਹ ਵਾਲੇ ਸਵਾਲ ਕਰਵਾਵਾਂਗੀ। ਤਾਂ ਸ਼ੁਰੂ ਕਰਦੇ ਹਾਂ ਬੇਟਾ। ਸਾਰੇ ਬੱਚਿਆਂ ਨੇ ਬੜੇ ਹੀ ਧਿਆਨ ਨਾਲ ਜਿਹੜਾ ਹੈਗਾ ਸਵਾਲ ਸਮਝਣੇ ਹਨ, ਉਸ ਤੋਂ ਬਾਅਦ ਆਪਣੀ ਕਾਪੀ ਦੇ ਵਿੱਚ ਨੋਟ ਕਰ ਲੈਣੇ ਹਨ। ਤਾਂ ਦੇਖੋ ਬੇਟਾ ਕੀ ਹੈ, ਮੈਂ ਇਹ ਵਾਲੇ ਸਾਰੇ ਸਵਾਲ ਜਿਹੜੇ ਹੈਗੇ ਪੇਜ 'ਤੇ ਕੀਤੇ ਹੋਏ, ਤੁਹਾਨੂੰ ਇੱਥੋਂ ਹੀ ਸਮਝਾਉਣੀ ਹੈ। ਪਹਿਲਾ ਸਵਾਲ ਹੈ, Simplify each of the following. ਹੇਠ ਲਿਖਿਆਂ ਵਿੱਚੋਂ ਹਰੇਕ ਨੂੰ ਸਰਲ ਕਰਨਾ ਹੈ, ਹੱਲ ਕਰਨਾ ਹੈ। ਤਾਂ ਦੇਖੋ ਕੀ ਹੈ, ਤੇਰਾਂ ਨੂੰ ਇੱਕ ਸੌ ਚਾਰ ਨਾਲ ਗੁਣਾ ਕਰਨੀ ਹੈ। ਸਿੰਪਲ ਕੁਐਸਚਨ ਹੈ, ਠੀਕ ਹੈ। ਤੁਸੀਂ ਤੇਰਾਂ ਨੂੰ ਇੱਕ ਸੌ ਚਾਰ ਨਾਲ ਗੁਣਾ ਕਰਨੀ ਹੈ। ਦੇਖੋ ਕੀ ਹੈ, ਤੇਰਾਂ ਨੂੰ ਇੱਕ ਸੌ ਚਾਰ ਨਾਲ ਗੁਣਾ ਕਰਨ ਵਾਸਤੇ ਪਹਿਲਾਂ ਸੌ ਨੂੰ ਜਿਹੜਾ ਹੈਗਾ ਸੌ ਪਲੱਸ ਚਾਰ ਕਰ ਲਾਂਗੇ। ਜਿਹੜਾ ਇੱਕ ਸੌ ਚਾਰ ਆ, ਉਹਨੂੰ ਤੋੜ ਲਿਆ ਇਸ ਤਰ੍ਹਾਂ, ਠੀਕ ਹੈ। ਤੋੜ ਕੇ ਪਹਿਲਾਂ ਤੇਰਾਂ ਨੂੰ ਸੌ ਨਾਲ ਗੁਣਾ ਕਰਤੀ, ਫਿਰ ਤੇਰਾਂ ਨੂੰ ਚਾਰ ਨਾਲ ਗੁਣਾ ਕਰਤੀ। ਦੇਖੋ, ਤੇਰਾਂ ਨੂੰ ਸੌ ਨਾਲ ਗੁਣਾ ਕਰਕੇ, ਤੇਰਾਂ ਨੂੰ ਪਹਿਲਾਂ ਸੌ ਨਾਲ ਗੁਣਾ ਕਰਕੇ ਲਿਖਤਾ, ਫਿਰ ਆ ਪਲੱਸ ਪਾਤਾ, ਫਿਰ ਤੇਰਾਂ ਨੂੰ ਜਿਹੜਾ ਹੈਗਾ ਚਾਰ ਨਾਲ ਗੁਣਾ ਕਰਕੇ ਲਿਖਤਾ। ਤੇਰਾਂ ਨੂੰ ਸੌ ਨਾਲ ਗੁਣਾ ਕਰਾਂਗੇ ਤਾਂ ਤੇਰਾਂ ਸੌ ਆ ਜਾਊਗਾ, ਠੀਕ ਹੈ। ਤੇਰਾਂ ਨੂੰ ਚਾਰ ਨਾਲ ਗੁਣਾ ਕਰਾਂਗੇ ਤਾਂ ਬਵੰਜਾ ਆ ਜਾਏਗਾ, ਠੀਕ ਹੈ। ਜੇ ਦੋਨਾਂ ਦਾ ਜਦੋਂ ਜੋੜ ਕਰਾਂਗੇ ਤਾਂ ਆਹ ਤੇਰਾਂ ਸੌ ਬਵੰਜਾ ਆ ਜਾਏਗਾ। ਬਹੁਤ ਸੌਖਾ ਕੁਐਸਚਨ ਹੈ। ਅਗਲਾ ਕੁਐਸਚਨ ਹੈ ਇੱਕ ਸੌ ਦੋ ਇੰਟੂ ਇੱਕ ਸੌ ਪੰਜ। ਇੱਕ ਸੌ ਦੋ ਵੈਸੇ ਹੀ ਲਿਖ ਲਿਆ, ਠੀਕ ਹੈ। ਇੱਕ ਸੌ ਪੰਜ ਹੈ ਜਿਹੜਾ, ਉਹਨੂੰ ਜਿਹੜਾ ਇਸ ਤਰ੍ਹਾਂ ਤੋੜ ਕੇ ਲਿਖ ਲਿਆ ਸੌ ਪਲੱਸ ਪੰਜ। ਤਾਂ ਇੱਕ ਸੌ ਦੋ ਨੂੰ ਪਹਿਲਾਂ ਸੌ ਨਾਲ ਮਲਟੀਪਲਾਈ ਕਰਤਾ, ਇੱਕ ਸੌ ਦੋ ਨੂੰ ਫਿਰ ਪੰਜ ਨਾਲ ਮਲਟੀਪਲਾਈ ਕਰਤਾ, ਠੀਕ ਹੈ। ਇਹਨੂੰ ਜਿਹੜਾ ਹੈਗਾ ਸੌ ਨਾਲ ਮਲਟੀਪਲਾਈ ਕਰਨਾ ਵੈਰੀ ਈਜ਼ੀ ਹੈ। ਦੋ ਜ਼ੀਰੋਜ਼ ਆਹ ਵਾਲੀਆਂ ਨਾਲ ਲੱਗ ਜਾਣਗੀਆਂ, ਆਹ ਉਵੇਂ ਜ਼ਿਕਰ ਲਿਖਿਆ ਜਾਊਗਾ। ਇਹਨੂੰ ਪੰਜ ਨਾਲ ਮਲਟੀਪਲਾਈ ਕਰੋਗੇ, ਜੇ ਪੰਜ ਨੂੰ ਦੋ ਨਾਲ ਮਲਟੀਪਲਾਈ ਕਰੋਗੇ ਤਾਂ ਦਸ ਆ ਜਾਊਗਾ, ਦਸ ਦੀ ਲੱਗੇਗੀ ਜ਼ੀਰੋ, ਇੱਕ ਕੈਰੀ ਆ ਜਾਏਗਾ, ਉਹ ਇੱਕ ਕੈਰੀ ਹੈ ਜਿਹੜਾ ਇਹਦੇ ਨਾਲ ਜੁੜ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਪੰਜ ਨੂੰ ਇੱਕ ਨਾਲ ਮਲਟੀਪਲਾਈ ਕਰੋਗੇ ਤਾਂ ਪੰਜ ਆ ਜਾਏਗਾ। ਵੈਰੀ ਈਜ਼ੀ ਕੁਐਸਚਨ ਹੈ, ਮਲਟੀਪਲੀਕੇਸ਼ਨ ਤੁਹਾਨੂੰ ਆਉਂਦੀ ਹੈ ਸਾਰਿਆਂ ਨੂੰ। ਇਹਨਾਂ ਦੋਨਾਂ ਨੂੰ ਕੀ ਕਰਤਾ? ਐਡ ਕਰਤਾ। ਅਗਲਾ ਕੁਐਸਚਨ ਹੈ, ਛੇ ਨੂੰ ਇੱਕ ਸੌ ਸੱਤ ਨਾਲ ਮਲਟੀਪਲਾਈ ਕਰਨਾ ਹੈ। ਪਹਿਲਾਂ ਛੇ ਉਵੇਂ ਲਿਖ ਲਿਆ, ਇਹਨੂੰ ਜਿਹੜਾ ਹੈਗਾ ਤੋੜਤਾ, ਹੰਡਰਡ ਪਲੱਸ ਸੈਵਨ ਲਿਖਤਾ। ਸਿਕਸ ਨੂੰ ਪਹਿਲਾਂ ਹੰਡਰਡ ਨਾਲ ਮਲਟੀਪਲਾਈ ਕਰਨਾ ਹੈ, ਫਿਰ ਪਲੱਸ ਆਹ ਵਾਲਾ ਪਊਗਾ, ਫਿਰ ਉਹਦੇ ਬਾਅਦ ਸਿਕਸ ਨੂੰ ਸੈਵਨ ਨਾਲ ਮਲਟੀਪਲਾਈ ਕਰਨਾ ਹੈ। ਇੱਥੋਂ ਇਹਨਾਂ ਦੋਨਾਂ ਨੂੰ ਮਲਟੀਪਲਾਈ ਕਰੋਗੇ ਤਾਂ ਸਿਕਸ ਹੰਡਰਡ ਆ ਜਾਊਗਾ, ਇਹਨਾਂ ਦੋਨਾਂ ਨੂੰ ਮਲਟੀਪਲਾਈ ਕਰੋਗੇ ਤਾਂ ਫੋਰਟੀ ਟੂ ਆ ਜਾਊਗਾ। ਦੋਨਾਂ ਨੂੰ ਜਦੋਂ ਤੁਸੀਂ ਪਲੱਸ ਕਰੋਗੇ ਸਿਕਸ ਫੋਰਟੀ ਟੂ ਆ ਜਾਊਗਾ। ਅੱਗੇ ਹੈ ਸੋਲਾਂ ਨੂੰ ਇੱਕ ਸੌ ਛੇ ਨਾਲ ਗੁਣਾ ਕਰਨੀ ਹੈ। ਸੋਲਾਂ ਉਵੇਂ ਲਿਖਤਾ, ਸੌ ਸੌਰੀ ਸੌ ਇੱਕ ਸੌ ਛੇ ਨੂੰ ਤੋੜ ਕੇ ਲਿਖਤਾ ਸੌ ਪਲੱਸ ਛੇ। ਤਾਂ ਸੋਲਾਂ ਨੂੰ ਪਹਿਲਾਂ ਸੌ ਨਾਲ ਗੁਣਾ ਕਰਤੀ, ਫਿਰ ਆਹ ਵਾਲਾ ਪਲੱਸ ਪਾਤਾ। ਜੇ ਇੱਥੇ ਮਾਈਨਸ ਹੋਵੇ ਤਾਂ ਅਸੀਂ ਇੱਥੇ ਮਾਈਨਸ ਪਾ ਦਿਆ ਕਰਾਂਗੇ, ਜੇ ਇੱਥੇ ਪਲੱਸ ਹੋਵੇ ਤਾਂ ਅਸੀਂ ਇੱਥੇ ਪਲੱਸ ਪਾ ਦਿਆ ਕਰਾਂਗੇ। ਤਾਂ ਗੁਣਾ ਇਸ ਤਰ੍ਹਾਂ ਹੀ ਕਰੀਦੀ ਹੁੰਦੀ ਹੈ। ਇਹਨੂੰ ਡਿਸਟਰੀਬਿਊਟਿਵ ਲਾ ਵੀ ਕਿਹਾ ਜਾਂਦਾ ਵੀ ਰਕਮ ਨੂੰ ਜਿਹੜਾ ਹੈਗਾ ਪਹਿਲਾਂ ਇਹਨੂੰ ਇਹਦੇ ਨਾਲ ਕਰਤੀ ਗੁਣਾ, ਫਿਰ ਇਹਨੂੰ ਇਹਦੇ ਨਾਲ ਗੁਣਾ ਕਰਤੀ, ਠੀਕ ਹੈ। ਤਾਂ ਸੋਲਾਂ ਨੂੰ ਹੁਣ ਛੇ ਨਾਲ ਗੁਣਾ ਕਰਤੀ, ਸੋਲਾਂ ਨੂੰ ਸੌ ਨਾਲ ਕਰਾਂਗੇ ਸੋਲਾਂ ਸੌ ਆ ਜਾਊਗਾ, ਸੋਲਾਂ ਨੂੰ ਛੇ ਨਾਲ ਕਰਾਂਗੇ ਛਿਆਨਵੇਂ ਆ ਜਾਊਗਾ। ਤਾਂ ਜੋੜ ਕਰਕੇ ਕਿੰਨਾ ਆ ਗਿਆ? ਸੋਲਾਂ ਸੌ ਛਿਆਨਵੇਂ। ਚਲੋ ਜੀ, ਅਗਲਾ ਕੁਐਸਚਨ ਹੈ, ਈ ਪਾਰਟ ਹੈ ਫਸਟ ਦਾ। ਦੋ ਸੌ ਇੱਕ ਨੂੰ ਦੋ ਸੌ ਪੰਜ ਨਾਲ ਗੁਣਾ ਕਰਨੀ ਹੈ। ਤਾਂ ਦੋ ਸੌ ਇੱਕ ਉਵੇਂ ਹੀ ਲਿਖ ਲਿਆ, ਦੋ ਸੌ ਪੰਜ ਨੂੰ ਤੋੜਤਾ, ਇਹ ਆ ਜਾਊਗਾ ਦੋ ਸੌ ਪਲੱਸ ਪੰਜ, ਠੀਕ ਹੈ। ਤਾਂ ਦੋ ਸੌ ਇੱਕ ਨੂੰ ਪਹਿਲਾਂ ਦੋ ਸੌ ਨਾਲ ਗੁਣਾ ਕਰਤੀ, ਫਿਰ ਦੋ ਸੌ ਇੱਕ ਨੂੰ ਪੰਜ ਨਾਲ ਗੁਣਾ ਕਰਤੀ। ਇਹਨੂੰ ਦੋ ਸੌ ਨਾਲ ਗੁਣਾ ਕਰਾਂਗੇ ਜਦੋਂ ਆਹ ਦੋ ਜ਼ੀਰੋ ਉਵੇਂ ਲਿਖ ਦਾਂਗੇ, ਤਾਂ ਇਹਨੂੰ ਦੋ ਨਾਲ ਗੁਣਾ ਕਰ ਦਾਂਗੇ। ਦੋ ਸੌ ਇੱਕ ਨੂੰ ਦੋ ਨਾਲ ਗੁਣਾ ਕਰਾਂਗੇ ਚਾਰ ਸੌ ਦੋ ਆ ਜਾਏਗਾ। ਉਵੇਂ ਜੇਕਰ ਦੋ ਸੌ ਇੱਕ ਨੂੰ ਪੰਜ ਨਾਲ ਗੁਣਾ ਕਰਾਂਗੇ ਤਾਂ ਇੱਕ ਹਜ਼ਾਰ ਪੰਜ ਆ ਜਾਏਗਾ। ਦੋਨਾਂ ਨੂੰ ਕੀ ਕਰਾਂਗੇ? ਪਲੱਸ ਕਰ ਦਾਂਗੇ, ਸਾਡਾ ਆਨਸਰ ਇਹ ਵਾਲਾ ਆ ਜਾਏਗਾ। ਹਾਂਜੀ, ਅੱਗੇ ਹੈ ਬਾਈ ਨੂੰ ਅਸੀਂ ਗੁਣਾ ਕਰਨੀ ਇੱਕ ਸੌ ਦੋ ਨਾਲ। ਬਾਈ ਉਵੇਂ ਲਿਖਤਾ, ਇੱਕ ਸੌ ਦੋ ਨੂੰ ਤੋੜਤਾ, ਸੌ ਪਲੱਸ ਦੋ ਲਿਖਤਾ। ਤਾਂ ਬਾਈ ਨੂੰ ਪਹਿਲਾਂ ਸੌ ਨਾਲ ਗੁਣਾ ਕਰਤੀ, ਫਿਰ ਬਾਈ ਨੂੰ ਦੋ ਨਾਲ ਗੁਣਾ ਕਰਤੀ, ਠੀਕ ਹੈ। ਸੌ ਨਾਲ ਗੁਣਾ ਕਰੋਗੇ ਤਾਂ ਬਾਈ ਸੌ ਆ ਜਾਊਗਾ, ਦੋ ਨਾਲ ਗੁਣਾ ਕਰੋਗੇ ਤਾਂ ਚੁਤਾਲੀ ਆ ਜਾਊਗਾ। ਦੋਨਾਂ ਦਾ ਜੋੜ ਕਰੋਗੇ ਬਾਈ ਸੌ ਚੁਤਾਲੀ ਆ ਜਾਏਗਾ। ਅਗਲਾ ਕੁਐਸਚਨ ਵੀ ਬਹੁਤ ਸੌਖਾ ਹੈ, ਜੀ ਪਾਰਟ ਹੈ। ਛੇ ਨੂੰ ਤੁਸੀਂ ਕਿੰਨੇ ਨਾਲ ਗੁਣਾ ਕਰਨੀ ਹੈ? ਚਾਰ ਪਲੱਸ ਤਿੰਨ ਨਾਲ। ਉਵੇਂ ਜੀ ਕਰੀ, ਪਹਿਲਾਂ ਛੇ ਨੂੰ ਚਾਰ ਨਾਲ ਗੁਣਾ ਕਰਤੀ, ਫਿਰ ਛੇ ਨੂੰ ਤਿੰਨ ਨਾਲ ਗੁਣਾ ਕਰਤੀ, ਠੀਕ ਹੈ। ਤਾਂ ਇੱਥੋਂ ਛੇ ਚੌਂਕਾ ਚੌਵੀ ਆ ਜਾਊਗਾ, ਫਿਰ ਆਹ ਵਾਲਾ ਪਲੱਸ ਆ ਜਾਊਗਾ, ਫਿਰ ਛੇ ਤੀਹ ਅਠਾਰਾਂ ਆ ਜਾਊਗਾ। ਦੋਨਾਂ ਨੂੰ ਪਲੱਸ ਕਰੋਗੇ ਤਾਂ ਫੋਰਟੀ ਟੂ ਆਨਸਰ ਆ ਜਾਊਗਾ। ਇਵੇਂ ਜੀ ਕਰੀ ਅਗਲਾ ਕੁਐਸਚਨ ਹੈ, ਕੀ ਹੈ? ਸਤਾਰਾਂ ਮਾਈਨਸ ਉੱਨੀ, ਇਹਨੂੰ ਤਿੰਨ ਨਾਲ ਗੁਣਾ ਕਰਨੀ ਹੈ। ਪਹਿਲਾਂ ਤਿੰਨ ਨੂੰ ਆਹ ਸਤਾਰਾਂ ਨਾਲ ਗੁਣਾ ਕਰਤੀ, ਫਿਰ ਆਹ ਵਾਲਾ ਮਾਈਨਸ ਲੱਗ ਗਿਆ, ਫਿਰ ਤਿੰਨ ਨੂੰ ਆਹ ਨੌ ਨਾਲ ਗੁਣਾ ਕਰਤੀ, ਠੀਕ ਹੈ। ਉਹ ਤੋਂ ਬਾਅਦ ਸਤਾਰਾਂ ਨੂੰ ਤਿੰਨ ਨਾਲ ਗੁਣਾ ਕੀਤੀ, ਇਕਵੰਜਾ ਆ ਗਿਆ। ਨੌ ਨੂੰ ਤਿੰਨ ਨਾਲ ਗੁਣਾ ਕਰੇ ਸਤਾਈ ਆ ਗਿਆ। ਦੋਨਾਂ ਦੀ ਘਟਾਓ ਕਰਕੇ ਚੌਵੀ ਆ ਗਿਆ। ਹੁਣ ਡਿਵੀਜ਼ਨ ਦਾ ਅਗਲਾ ਸਵਾਲ ਆ ਗਿਆ। ਕੀ ਕਰੋਗੇ? ਪਹਿਲਾਂ ਵੀਹ ਨੂੰ ਦੋ ਨਾਲ ਭਾਗ ਕਰਤੀ, ਫਿਰ ਆਹ ਪਲੱਸ ਪਾਤੀ, ਫਿਰ ਆਹ ਚਾਰ ਨੂੰ ਆਹ ਦੋ ਨਾਲ ਭਾਗ ਕਰਤੀ, ਠੀਕ ਹੈ। ਵੀਹ ਨੂੰ ਦੋ ਨਾਲ ਭਾਗ ਕਰਕੇ ਦਸ ਆ ਗਿਆ, ਆਹ ਪਲੱਸ ਆ ਗਈ। ਚਾਰ ਨੂੰ ਦੋ ਨਾਲ ਭਾਗ ਕਰਕੇ ਦੋ ਆ ਗਿਆ। ਆਨਸਰ ਕਿੰਨਾ ਆ ਗਿਆ? ਬਾਰਾਂ ਆ ਗਿਆ।
ਤਾਂ ਬਹੁਤ ਸੌਖੀ ਐਕਸਰਸਾਈਜ਼ ਹੈ। ਉਮੀਦ ਹੈ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ। ਸਮਝ ਆ ਗਿਆ ਤਾਂ ਬੇਟਾ ਸਾਰੇ ਜਣਿਆਂ ਨੇ ਵੀਡੀਓ ਲਾਈਕ ਜ਼ਰੂਰ ਕਰਨੀ ਹੈ, ਕਮੈਂਟ ਵੀ ਕਰਕੇ ਦੱਸਣਾ ਹੈ ਸਮਝ ਆ ਗਿਆ ਜਾਂ ਨਹੀਂ ਆ ਗਿਆ। ਜੇ ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਤਾਂ ਹੀ ਪਤਾ ਲੱਗਦਾ ਵੀ ਤੁਸੀਂ ਵੀਡੀਓ ਦੇਖ ਲਈ। ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਬੇਸ਼ੱਕ ਜਿੱਦਾਂ ਦਾ ਮਰਜ਼ੀ ਕਮੈਂਟ ਕਰ ਦਿਆ ਕਰੋ, ਕੁਛ ਵੀ ਕਮੈਂਟ ਕਰ ਦਿਆ ਕਰੋ, ਵੈਸੇ ਕੋਈ ਗੱਲਬਾਤ ਕਰ ਲਿਆ ਕਰੋ ਮੇਰੇ ਨਾਲ। ਤੁਸੀਂ ਤੁਸੀਂ ਹੁਣ ਸੈਕੰਡਰੀ ਸਕੂਲ 'ਚ ਚਲੇ ਗਏ, ਹੁਣ ਮੇਰੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ਤੁਸੀਂ ਕਮੈਂਟ ਹੀ ਕਰ ਦਿਆ ਕਰੋ, ਕਮੈਂਟ ਕਰਕੇ ਗੱਲਬਾਤ ਕਰ ਲਿਆ ਕਰੋ, ਠੀਕ ਹੈ। ਤਾਂ ਆਪਣਾ ਚੈਨਲ ਜਿਹੜੇ ਬੱਚਿਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਬੇਟਾ, ਉਹ ਬੱਚੇ ਆਪਣਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ। ਆਪਣੇ YouTube channel ਦਾ ਨਾਮ ਹੈ multi learning. ਤਾਂ ਓਕੇ, ਬਾਏ, thank you.